ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਮਿਲ ਕੇ ਆਏ ਹਾਂ। ਜੋ ਸੇਵਾ ਸਾਨੂੰ ਲਾਈ ਸੀ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ, ਉਹ ਸੇਵਾ ਕਰਨ ਪੂਰੀ ਕਰਨ ਤੋਂ ਬਾਅਦ ਅੱਜ ਉਹਨਾਂ ਦਾ ਸ਼ੁਕਰਾਨਾ ਕਰਨ ਲਈ ਉਹ ਆਏ ਸੀ। ਔਰ ਇਸ ਗੱਲ ਦਾ ਵੀ ਸ਼ੁਕਰਾਨਾ ਕੀਤਾ ਕਿ ਜਿਹੜੀ ਬਿਖਰੀ ਹੋਈ ਪੰਥਕ ਸ਼ਕਤੀ ਹੈ, ਉਹਨੂੰ ਜੋੜਨ ਲਈ ਜੋ ਉਹਨਾਂ ਨੇ ਫਰਮਾਨ ਜਾਰੀ ਕੀਤੇ ਨੇ ਕਿ ਖੇਰੂ ਖੇਰੀ ਹੋਈ ਪੰਥਕ ਸ਼ਕਤੀ ਨੂੰ ਇੱਕ ਥਾਂ 'ਤੇ ਇਕੱਠਾ ਕੀਤਾ ਜਾਵੇ, ਕਿਉਂਕਿ ਬੜੀਆਂ ਚੁਣੌਤੀਆਂ ਨੇ ਪੰਥ ਅੱਗੇ, ਪੰਜਾਬ ਅੱਗੇ। ਔਰ ਸਾਡੀ ਜਵਾਨੀ ਜੇਲ੍ਹਾਂ 'ਚ ਰੁਲ ਰਹੀ ਆ, ਕਿਸਾਨੀ ਖੇਤਾਂ 'ਚ ਰੁਲ ਰਹੀ ਆ, ਔਰ ਮਰਨ ਵਰਤ ਡੱਲੇਵਾਲ ਸਾਹਿਬ ਬੈਠੇ ਨੇ, ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਨੇ, ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਬੜੀ ਵੱਡੀਆਂ ਸਮੱਸਿਆਵਾਂ ਹੋਈਆਂ ਖੜ੍ਹੀਆਂ ਨੇ, ਪੰਜਾਬ ਵਿੱਚ ਅਰਾਜਕਤਾ ਦਾ ਮਾਹੌਲ ਬਣਿਆ ਖੜ੍ਹਾ। ਮਤਲਬ ਸਾਰੀਆਂ ਚੁਣੌਤੀਆਂ ਦਾ ਟਾਕਰਾ ਕਰਨ ਲਈ ਸਾਨੂੰ ਇੱਕ ਜਥੇਬੰਦਕ ਮਜ਼ਬੂਤ ਪੰਥਕ ਏਕੇ ਦੀ ਲੋੜ ਆ। ਸੋ ਬਿਖਰੀ ਹੋਈ ਸ਼ਕਤੀ ਨੂੰ ਜੋੜਨ ਲਈ ਉਹਨਾਂ ਨੇ ਕਮੇਟੀ ਬਣਾ ਕੇ ਜਿਹੜਾ ਉਪਰਾਲਾ ਕੀਤਾ, ਉਹ ਚੰਗੀ ਗੱਲ ਆ। ਨਾਲ ਅਸੀਂ ਇਹ ਵੀ ਕਿਹਾ ਵੀ ਹੋਰ ਵੀ ਜਿਹੜੀਆਂ ਪੰਥਕ ਧਿਰਾਂ ਨੇ, ਪੰਥ ਹਿਤੈਸ਼ੀ ਨੇ, ਪੰਜਾਬ ਦਾ ਭਲਾ ਚਾਹੁਣ ਵਾਲੇ ਲੋਕ ਨੇ, ਉਹਨਾਂ ਨੂੰ ਵੀ ਨਾਲ ਜੋੜਨ ਲਈ ਮਤਲਬ ਕੋਈ ਵਿਉਂਤਬੰਦੀ ਕੀਤੀ ਜਾਵੇ ਤਾਂ ਕਿ ਅਸੀਂ ਸਮੁੱਚੇ ਪੰਜਾਬੀਆਂ ਅਤੇ ਪੰਥ ਨੂੰ ਇਕੱਠਾ ਕਰਕੇ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰ ਸਕੀਏ। ਸੋ ਕੁੱਲ ਮਿਲਾ ਕੇ ਇਹ ਸ਼ੁਕਰਾਨਾ ਕਰਨ ਲਈ ਆਏ ਸੀ। ਮੈਂ ਤਾਂ ਨਿੱਜੀ ਤੌਰ 'ਤੇ ਵੀ ਸਿੰਘ ਸਾਹਿਬ ਦਾ ਧੰਨਵਾਦ ਕੀਤਾ, ਕਿਉਂਕਿ ਸ਼ੁਕਰਾਨਾ ਕੀਤਾ ਕਿਉਂਕਿ ਮੇਰੇ ਵਿਰੁੱਧ ਖਾਸ ਤੌਰ 'ਤੇ ਜਿਹੜੀਆਂ ਖਬਰਾਂ ਮਨ ਘੜਤ ਬਣਾ ਕੇ ਅਖਬਾਰਾਂ ਵਿੱਚ, ਸੋਸ਼ਲ ਮੀਡੀਆ ਚਲਾਈਆਂ ਗਈਆਂ ਸੀ, ਉਹਨਾਂ 'ਤੇ ਸਪਸ਼ਟੀਕਰਨ ਦੇਣ ਦਾ ਮੈਨੂੰ ਮੌਕਾ ਮਿਲਿਆ, ਕਿਉਂਕਿ ਬਿਲਕੁਲ ਹੀ ਜਿਹੜੀਆਂ ਗੱਲਾਂ ਨਾਲ ਲੇਗਾ ਦੇਗਾ ਹੀ ਨਹੀਂ ਕੋਈ ਹੋਏ, ਦੂਰ ਦਰੇਡੇ ਦਾ ਵੀ ਹੋ ਨਹੀਂ ਸਕਦਾ। ਹੁਣ ਪੋਸ਼ਾਕ ਦੇ ਮਾਮਲੇ ਦੇ ਵਿੱਚ ਮਤਲਬ ਮੇਰਾ ਕੀ ਨੇੜਤਾ ਹੋ ਸਕਦਾ ਸੰਬੰਧ? ਔਰ ਇੱਕ ਮਹੀਨਾ ਪਹਿਲਾਂ ਮੈਨੂੰ ਉਹਨਾਂ ਨੇ ਜ਼ੋਰ ਨਾਲ ਹਰਾਇਆ ਹੋਵੇ ਜਿਹੜੀ ਜਥੇਬੰਦੀ ਨੇ, ਸਰਸੇ ਵਾਲਿਆਂ ਨੇ, ਅਤੇ ਸਾਡੇ ਗੁਰੂ ਸਾਹਿਬ ਦਾ ਇੰਨਾ ਉਹਨਾਂ ਨੇ ਸਵਾਂਗ ਰਚਿਆ ਹੋਵੇ, ਉਹਨਾਂ ਨੂੰ ਅਸੀਂ ਕਦੋਂ ਮਾਫ ਕਰ ਸਕਦੇ ਸੀ? ਜਿਹੜੀ ਗੱਲ ਸਵਾਲ ਹੀ ਪੈਦਾ ਨਹੀਂ ਹੁੰਦੀ, ਉਹ ਮੇਰੇ ਨਾਲ ਜੋੜਤੀ ਸੀ। ਵੈਸੇ ਢੀਂਡਸਾ ਸਾਹਿਬ ਨੇ ਤਾਂ ਦੂਜੇ ਦਿਨ ਜਿਨ੍ਹਾਂ ਦਾ ਬਿਆਨ ਲਾਇਆ ਸੀ, ਉਹਨਾਂ ਨੇ ਨਿੰਦਾ ਕਰਤੀ ਸੀ। ਫਿਰ ਸੋਸ਼ਲ ਮੀਡੀਆ 'ਤੇ ਕੋਈ ਗਲਤ ਲੋਕਾਂ ਨੂੰ ਚੱਕ ਕੇ ਆਹ ਹੁਣ ਕੱਲ੍ਹ ਪਰਸੋਂ ਫੇਰ ਸ਼ੁਰੂ ਕੀਤਾ ਵਾ, ਉਹ ਵੀ ਧਿਆਨ 'ਚ ਲਿਆਂਦਾ ਸਿੰਘ ਸਾਹਿਬ ਨੇ, ਫੇਰ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਮੈਂ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲਿਆਂਦਾ ਅਤੇ ਜਦੋਂ ਲਿਆਂਦਾ ਫਿਰ ਅਸੀਂ ਕਾਨੂੰਨੀ ਨੋਟਿਸ ਦਿੱਤੇ, ਫਿਰ ਉਹ ਵਾਪਸ ਕਰ ਲਿਆ। ਇਹ ਸ਼ਰਾਰਤਾਂ ਜਾਣੀ ਕਿਸੇ ਨਾ ਕਿਸੇ ਹੋ ਰਹੀਆਂ ਨੇ। ਆਹ ਜਿਹੜੀ ਇੱਥੇ ਉੱਨੀ ਸੌ ਛਿਆਸੀ ਵਿੱਚ ਦਰਬਾਰ ਸਾਹਿਬ ਵਿੱਚ ਗੋਲੀ ਚਲਾਉਣ ਦੇ ਨਾਲ ਮੇਰਾ ਨਾਂ ਜੋੜਿਆ ਜਾ ਰਿਹਾ ਸੀ, ਉਹ ਵੀ ਵੈਸੇ ਤਾਂ ਉਹਨਾਂ ਨੂੰ ਉਸ ਦਿਨ ਸਪਸ਼ਟ ਕਰਾ ਤਾ, ਮੈਂ ਉਹਦਾ ਧੰਨਵਾਦ ਕੀਤਾ। ਪਰ ਮੈਂ ਅੱਜ ਤੱਥ ਵੀ ਪੇਸ਼ ਕੀਤਾ ਵੀ ਕੰਦੂ ਖੇੜੇ ਗਏ ਹੋਏ ਸੀ ਅਸੀਂ ਉਸ ਦਿਨ, ਸਾਹਿਬ ਬਲਵੰਤ ਸਿੰਘ ਹੁੰਦੇ ਸੀ, ਉਹਨਾਂ ਨਾਲ ਸਾਡੀ ਡਿਊਟੀ ਲੱਗੀ ਸੀ, ਸਾਹਿਬ ਬਲਦੇਵ ਸਿੰਘ ਮਾਨ ਨੇ, ਪਰ ਅਸੀਂ ਉੱਥੇ ਕੰਦੂ ਖੇੜੇ ਸੀ ਉਸ ਦਿਨ ਗਏ ਹੋਏ। ਕੁਦਰਤੀ ਬਾਅਦ 'ਚ ਤੱਥ ਹੁਣ ਉਦੋਂ ਰੱਖ ਨਾ ਸਕੇ, ਰੱਖਣ ਦਾ ਮੌਕਾ ਹੀ ਨਹੀਂ ਮਿਲਿਆ। ਅਤੇ ਪਰ ਸੱਚ ਜਿੰਨਾ ਵੀ ਅਸੀਂ ਜ਼ੋਰ ਨਾਲ ਮੈਂ ਸੁਣਾ ਸਕਿਆ, ਇਹ ਮੈਂ ਸਮਝਦਾ ਇਸ ਗੱਲ ਦਾ ਮੈਂ ਸ਼ੁਕਰਾਨਾ ਕੀਤਾ, ਇਹਨਾਂ ਦਾ ਧੰਨਵਾਦ ਕੀਤਾ। ਆ ਫਿਰ ਉਹ ਜਿਹੜੀ ਖਬਰ ਦੂਜੀ ਡੇਰੇ ਸਰਸੇ ਬਾਰੇ ਆਈ ਜਾ ਰਹੀ ਸੀ, ਉਹਦੇ ਬਾਰੇ ਵੀ ਮੈਂ ਸਪਸ਼ਟੀਕਰਨ ਉਦੋਂ ਦਿੱਤਾ, ਉਹ 'ਤੇ ਸਪਸ਼ਟ ਮੌਕਾ ਮੈਨੂੰ ਮਿਲਿਆ। ਜਿਹੜੀਆਂ ਗੱਲਾਂ ਮਤਲਬ ਬਿਲਕੁਲ ਝੂਠੀਆਂ ਖਬਰਾਂ, ਔਰ ਅਸੀਂ ਬਾਅਦ ਦੇ ਵਿੱਚ ਭਾਵੇਂ ਉਸ ਟਾਈਮ ਖੰਡਨ ਨਾ ਕਰ ਸਕੇ, ਉਹਦੀ ਮਾਫੀ ਮੈਂ ਮੰਗੀ ਸੀ, ਪਰ ਬਾਅਦ ਦੇ ਵਿੱਚ ਸੋਸ਼ਲ ਮੀਡੀਆ 'ਤੇ ਵੀ ਉਹਨਾਂ ਦਾ ਖੰਡਨ ਕੀਤਾ ਸੀ। ਪਰ ਜਿਹੜੀਆਂ ਗੱਲਾਂ ਜਾਣੀ ਹੋਏ ਨਹੀਂ ਸੀ ਸਕਦੀਆਂ, ਉਹ ਆਪ ਅਖਬਾਰਾਂ ਦੇ ਬਿਆਨ ਬਣਾ ਕੇ ਆਪੇ ਮਤਲਬ ਮਨ ਘੜਤ ਕਹਾਣੀਆਂ ਬਣਾ ਕੇ ਲਾਉਣ ਦੀ ਜਿਹੜੀ ਇਹ ਪ੍ਰਕਿਰਿਆ ਚੱਲੀ ਹੈ, ਇਹਦੀ ਸਾਰਿਆਂ ਨੇ ਚਿੰਤਾ ਪ੍ਰਗਟ ਕੀਤੀ ਆ। ਇਹ ਸੋਸ਼ਲ ਮੀਡੀਆ ਰਾਹੀਂ ਜਿਵੇਂ ਲੋਕਾਂ ਦਾ ਅਕਸ ਵਿਗਾੜ ਕੇ ਮਤਲਬ ਮਨ ਘੜਤ ਕਹਾਣੀਆਂ ਬਣਾ ਕੇ ਇੱਕ ਰਿਵਾਜ ਚੱਲ ਗਿਆ, ਇਹ ਇਸੇ ਕਰਕੇ ਜਿਹੜਾ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲਿਆ ਕੇ ਅਸੀਂ ਸਖਤੀ ਨਾਲ ਨੋਟਿਸ ਲਿਆ। ਸੋ ਇਹ ਸਿੰਘ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ ਸੀ। ਸੋ ਮੈਂ ਸਮਝਦਾ ਮੈਨੂੰ ਤਾਂ ਨਿੱਜੀ ਤੌਰ 'ਤੇ ਮੌਕਾ ਮਿਲਿਆ ਇਸ ਸਪਸ਼ਟੀਕਰਨ ਦੇਣ ਦਾ, ਸਫਾਈ ਰੱਖਣ ਦਾ, ਸੱਚ ਬੋਲਣ ਦਾ, ਕਿਉਂਕਿ ਅਸੀਂ ਇਹ ਵੀ ਕਿਹਾ ਵੀ ਅਸੀਂ ਤਾਂ ਆਪ ਆਪਣੇ ਆਪ ਨੂੰ ਪੇਸ਼ ਕੀਤਾ, ਅਸੀਂ ਝੂਠ ਬੋਲ ਹੀ ਨਹੀਂ ਸੀ ਸਕਦੇ। ਪਰ ਜਦੋਂ ਅਸੀਂ ਆਪਣੇ ਆਪ ਖੁਦ ਸ੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਕੇ ਮਤਲਬ ਜਦੋਂ ਵੀ ਅਕਾਲੀ ਸਰਕਾਰ ਸਮੇਂ ਜਾਣੇ ਅਣਜਾਣੇ ਗਲਤੀਆਂ ਹੋਈਆਂ, ਉਹਨਾਂ ਦੀ ਖਿਮਾ ਜਾਚਕਾ ਲਈ ਅਸੀਂ ਆਪ ਆਏ, ਲਿਖ ਕੇ ਦੇ ਕੇ ਗਏ ਅਤੇ ਉਹ ਤੋਂ ਬਾਅਦ ਸੇਵਾ ਲੱਗੀ, ਅਸੀਂ ਉਹ ਪੂਰੀ ਕੀਤੀ। ਸੋ ਉਹਦਾ ਅਸੀਂ ਉਚੇਚੇ ਤੌਰ 'ਤੇ ਧੰਨਵਾਦ ਕਰਦੇ ਹਾਂ।
ਤੁਹਾਨੂੰ ਲੱਗਦਾ ਕੁਝ ਸਿਆਸੀ ਲੋਕ ਤੁਹਾਡਾ ਸ- ਸਿਆਸੀ ਕੈਰੀਅਰ ਖਰਾਬ ਕਰਨ ਦੇ ਲਈ ਐਸਾ?
ਇਹ ਬਿਲਕੁਲ, ਇਹ ਤਾਂ ਕਲੀਅਰ ਗੱਲ ਆ ਵੀ ਕਿਸੇ ਨਾ ਕਿਸੇ ਸਾਜ਼ਿਸ਼ ਦੇ ਤਹਿਤ, ਜਿਹੜੀ ਮੈਂ ਕੱਲ੍ਹ ਏ ਡੀ ਜੀ ਪੀ ਸਿਕਿਉਰਿਟੀ ਨੂੰ ਵੀ ਜਿਹੜਾ ਲਾਅ ਐਂਡ ਆਰਡਰ ਨੂੰ ਦੇ ਲਿਖ ਕੇ ਦੇ ਕੇ ਆਇਆ, ਮੈਂ ਕਿਹਾ ਵੀ ਇਹਦੀ ਜਾਂਚ ਕੀਤੀ ਜਾਵੇ। ਉਹਨਾਂ ਨੇ ਐਸ ਐਸ ਪੀ ਪਟਿਆਲੇ ਨੂੰ ਮੁਬਾਰਕ ਕੀਤੀ ਵੀ ਇਹਦੇ ਪਿੱਛੇ ਕੌਣ ਆ, ਕਿਹੜੇ ਸਾਜ਼ਿਸ਼ੀ ਲੋਕ ਆ ਜਿਹੜੇ ਸਾਜ਼ਿਸ਼ਾਂ ਕਰਕੇ ਇਸ ਤਰ੍ਹਾਂ ਦਾ ਮਨ ਘੜਤ ਕਹਾਣੀਆਂ ਬਣਾ ਕੇ ਖਾਸ ਤੌਰ 'ਤੇ ਮੇਰਾ ਅਕਸ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਨੇ। ਮਤਲਬ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਤਾਂ ਕਿ ਇਸੇ ਲਈ ਅਸੀਂ ਕਾਨੂੰਨੀ ਨੋਟਿਸ ਦਿੱਤਾ, ਇਸੇ ਲਈ ਮਤਲਬ ਤਾੜਨਾ ਕੀਤੀ ਹੈ ਤਾਂ ਕਿ ਅੱਗੇ ਨੂੰ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਬੰਦ ਹੋਣ। ਔਰ ਉਹਨਾਂ ਨੇ ਤਾਂ ਉਹ ਬੰਦ ਕਰਤੀ ਜਿਨ੍ਹਾਂ ਨੇ ਮਨ ਘੜਤ ਕਹਾਣੀ ਬਣਾ ਕੇ ਚਲਾਈ ਸੀ। ਸੋ ਮੈਂ ਸਮਝਦਾ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਓਵਰਆਲ ਹੀ ਚਿੰਤਾ ਦੀ ਗੱਲ ਆ। ਮਤਲਬ ਅੱਜ ਲੋੜ ਆ ਤਾਂ ਕਿ ਪੰਥ ਦੇ ਵਿੱਚ ਵਖਰੇਵੇਂ ਜਿਹੜੇ ਨੇ, ਪੰਥ ਵਿੱਚ ਭੁਲੇਖੇ ਪਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਹੁਣ ਮੈਂ ਨਾ ਜਦੋਂ ਬਲੈਕ ਥੰਡਰ ਹੋਇਆ ਉਦੋਂ ਗਵਰਨਰੀ ਰਾਜ 'ਚ ਹੋਇਆ, ਇਹ ਸਭ ਨੂੰ ਪਤਾ, ਮਤਲਬ ਉੱਨੀ ਸੌ ਅਠਾਸੀ 'ਚ। ਉਦੋਂ ਤਾਂ ਬਰਨਾਲਾ ਸਰਕਾਰ ਕਿੱਥੇ ਹੋ ਸਕਦੀ, ਮੈਂ ਮੰਤਰੀ ਕਿਵੇਂ ਹੋ ਸਕਦਾ ਗਵਰਨਰੀ ਰਾਜ 'ਚ? ਅਤੇ ਉਦੋਂ ਪਹਿਲਾਂ ਉੱਨੀ ਸੌ ਛਿਆਸੀ 'ਚ ਇੱਕ ਪੁਲਿਸ ਐਂਟਰੀ ਹੋਈ ਸੀ ਜਿਹਨੂੰ ਬਲੈਕ ਥੰਡਰ ਵਨ ਕਹਿ ਦਿੰਦੇ ਹਾਂ ਆਮ ਚਰਚਾ 'ਚ, ਅਤੇ ਉਦੋਂ ਮੈਂ ਮੰਤਰੀ ਨਹੀਂ ਸੀ। ਮਤਲਬ ਦੋਏ ਗੱਲਾਂ, ਮਤਲਬ ਇੱਥੇ ਅਕਾਲ ਤਖਤ ਸਾਹਿਬ 'ਤੇ ਝੂਠ ਬੋਲਿਆ ਗਿਆ, ਉਹ ਵੀ ਅਸੀਂ ਨੋਟਿਸ ਵਿੱਚ ਲਿਆਂਦਾ ਵੀ ਇਸ ਤਰ੍ਹਾਂ ਦੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਝੂਠ ਬੋਲਣ ਵਾਲਿਆਂ ਦਾ ਜ਼ਰੂਰ ਨੋਟਿਸ ਲੈਣਾ ਚਾਹੀਦਾ। ਮਤਲਬ ਇਸ ਪਵਿੱਤਰ ਸਥਾਨ 'ਤੇ ਸੱਚ ਸੁਣਾਉਣ ਦਾ ਮੌਕਾ ਸਾਨੂੰ ਦੇ ਕੇ ਮੈਂ ਤਾਂ ਉਸੇ ਲਈ ਸਿੰਘ ਸਾਹਿਬ ਦਾ ਧੰਨਵਾਦ ਕਰਕੇ ਆਇਆ।
ਠੀਕ ਹੈ। ਸਰ, ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਧਰਨਾ ਦੇ ਰਹੇ ਆ ਤੇ ਕੀ ਕਹਿਣਾ ਚਾਹੁੰਦੇ?
ਦੇਖੋ, ਕਿਸਾਨ ਜਿਵੇਂ ਸੰਘਰਸ਼ 'ਤੇ ਲੱਗੇ ਹੋਏ ਨੇ, ਖਾਸ ਤੌਰ 'ਤੇ ਸਾਡੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਆ ਬੜੀ ਖਰਾਬ ਹੁੰਦੀ ਜਾ ਰਹੀ ਆ। ਮੈਨੂੰ ਦੁੱਖ ਇਸ ਗੱਲ ਦਾ ਕਿ ਪੰਜਾਬ ਸਰਕਾਰ ਨੂੰ ਚਿੰਤਾ ਹੀ ਕੋਈ ਨਹੀਂ। ਵੈਸੇ ਤਾਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੋਵਾਂ ਨੂੰ ਮਤਲਬ ਗੰਭੀਰਤਾ ਦਿਖਾਉਣੀ ਚਾਹੀਦੀ ਆ, ਸੰਜੀਦਗੀ ਦਿਖਾਉਣੀ ਚਾਹੀਦੀ ਆ। ਦੋਵੇਂ ਸਰਕਾਰਾਂ ਮਤਲਬ ਤਾਲਮੇਲ ਕਰਨ, ਪੰਜਾਬ ਸਰਕਾਰ ਨੂੰ ਕੇਂਦਰ ਨਾਲ ਤਾਲਮੇਲ ਕਰਕੇ ਇਸ ਅਹਿਮ ਸਮੱਸਿਆ ਦਾ ਹੱਲ ਕੱਢਣ ਵੱਲ ਪਹਿਲ ਕਦਮੀ ਕਰਨੀ ਚਾਹੀਦੀ ਆ। ਕਿਉਂਕਿ ਜਦੋਂ ਇਹ ਕਿਸਾਨ ਐਜੀਟੇਸ਼ਨ ਸ਼ੁਰੂ ਹੋਈ ਸ਼ੰਭੂ ਬਾਰਡਰ 'ਤੇ, ਖਨੌਰੀ ਬਾਰਡਰ 'ਤੇ, ਉਦੋਂ ਮੁੱਖ ਮੰਤਰੀ ਪੰਜਾਬ ਨੇ ਬੜੇ ਬਾਹਾਂ ਖੜ੍ਹੀਆਂ ਕਰ ਕਰਕੇ ਕਿਹਾ ਸੀ ਕਿ ਅਸੀਂ ਕਿਸਾਨਾਂ ਲਈ ਲੜਾਂਗੇ, ਕਿਸਾਨਾਂ ਲਈ ਮਰਾਂਗੇ, ਕਿਸਾਨਾਂ ਲਈ ਖੜਾਂਗੇ। ਪਰ ਅੱਜ ਮੁੱਖ ਮੰਤਰੀ ਸਾਹਿਬ ਲੱਭ ਨਹੀਂ ਰਹੇ।
ਅਤੇ ਡੱਲੇਵਾਲ ਸਾਹਿਬ ਦੀ ਸਿਹਤ ਜਿਵੇਂ ਖਰਾਬ ਹੋ ਰਹੀ ਹੈ, ਕੋਈ ਹਾਲਾਤ ਇਹੋ ਜਿਹੇ ਖਰਾਬ ਹੋ ਗਏ ਤਾਂ ਪੰਜਾਬ ਦੇ ਹਾਲਾਤ ਹੋਰ ਖਰਾਬ ਹੋਣਗੇ। ਪੰਜਾਬ ਨੇ ਪਹਿਲਾਂ ਹੀ ਬੜਾ ਸੇਕ ਝੱਲਿਆ, ਪੰਜਾਬ ਪਹਿਲਾਂ ਹੀ ਬਲਦੀ ਦੇ ਬੂਥੇ 'ਚ ਪਿਆ ਰਿਹਾ ਅਤੇ ਅੱਜ ਹੋਰ ਹਾਲਾਤ ਨਾ ਖਰਾਬ ਹੋਣ ਤਾਂ ਮਤਲਬ ਹੁਣ ਗੰਭੀਰਤਾ ਨਾਲ, ਸੰਜੀਦਗੀ ਨਾਲ ਪੰਜਾਬ ਸਰਕਾਰ ਨੂੰ ਪਹਿਲ ਕਦਮੀ ਕਰਕੇ ਕੇਂਦਰ ਨਾਲ ਇਹ ਨਿਪਟਾਰਾ ਕਰਨਾ ਚਾਹੀਦਾ, ਮਸਲਿਆ ਦਾ ਸਮੱਸਿਆ ਦਾ ਹੱਲ ਕਰਾਉਣਾ ਚਾਹੀਦਾ। ਬਲਕਿ ਮੈਂ ਤਾਂ ਇੱਥੋਂ ਤੱਕ ਕਿਹਾ ਕਿ ਸਾਰੀਆਂ ਸਿਆਸੀ ਧਿਰਾਂ ਨੂੰ ਇਕੱਠਾ ਕੀਤਾ ਜਾਵੇ, ਸਾਰੇ ਪੰਜਾਬ ਦੇ ਸਰਬ ਪਾਰਟੀ ਮੀਟਿੰਗ ਸੱਦ ਕੇ ਮੁੱਖ ਮੰਤਰੀ ਸਾਹਿਬ ਨੂੰ ਕੇਂਦਰ ਦੇ ਕੋਲੇ ਕੇਸ ਰੱਖਣਾ ਚਾਹੀਦਾ, ਤਾਂ ਕਿ ਪੰਜਾਬ ਦਾ ਵਪਾਰ ਠੱਪ ਹੋਇਆ ਪਿਆ, ਕਾਰੋਬਾਰ ਠੱਪ ਹੋਏ ਪਏ ਨੇ ਔਰ ਲੋਕਾਂ ਨੂੰ ਪਰੇਸ਼ਾਨੀਆਂ ਖੜ੍ਹੀਆਂ ਹੋ ਰਹੀਆਂ ਨੇ ਸੜਕਾਂ 'ਤੇ ਜਾਂਦੇ ਆਉਂਦਿਆਂ ਨੂੰ। ਔਰ ਫਿਰ ਡੱਲੇਵਾਲ ਸਾਹਿਬ ਦੀ ਸਿਹਤ ਜਿੰਨੀ ਖਰਾਬ ਹੁੰਦੀ ਜਾ ਰਹੀ ਹੈ, ਉਹਦੀ ਚਿੰਤਾ ਸਾਰੇ ਪੰਜਾਬ ਕੀ ਦੇਸ਼ ਦੇ ਕਿਸਾਨਾਂ ਨੂੰ ਲੱਗੀ ਹੋਈ ਆ। ਸੋ ਐਸੇ ਹਾਲਾਤਾਂ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਆ।
ਕੇਂਦਰ ਸਰਕਾਰ ਨੇ ਇਲਜ਼ਾਮ ਲਗਾਇਆ ਕਿ ਵੱਖ-ਵੱਖ ਸਿਆਸੀ ਪਾਰਟੀਆਂ ਕਿਸਾਨ ਮੋਰਚੇ ਨੂੰ ਲੈ ਕੇ ਰਾਜਨੀਤੀ ਕਰ ਰਹੀ ਹੈ, ਇਹਦੇ ਬਾਰੇ ਕੀ ਕਹਿਣਾ?
ਅਤੇ ਉਹ ਕੇਂਦਰ ਸਰਕਾਰ ਵੱਲੋਂ ਇਹ ਆਰੋਪ ਲਾਉਣਾ ਇਹ ਸਿਆਸੀ ਪਾਰਟੀਆਂ ਮਤਲਬ ਇਹਦੇ 'ਤੇ ਹਾਲਾਤ ਖਰਾਬ ਕਰ ਰਹੀਆਂ ਨੇ, ਗਲਤ ਆ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਸਿਆਸੀ ਪਾਰਟੀਆਂ ਨੂੰ ਨੇੜੇ ਨਹੀਂ ਲੱਗਣ ਦੇ ਰਹੀਆਂ। ਕਿਸਾਨ ਜਥੇਬੰਦੀਆਂ ਨਾਲ ਸਿੱਧਾ ਰਾਬਤਾ ਕਰਨਾ ਚਾਹੀਦਾ। ਕੋਈ ਵੀ ਸਿਆਸੀ ਪਾਰਟੀ ਅਜੇ ਤੱਕ ਮਤਲਬ ਉਸ ਤਰ੍ਹਾਂ ਦਾ ਇਹ ਐਜੀਟੇਸ਼ਨ ਦੇ ਵਿੱਚ ਅੱਗੇ ਤਾਂ ਆਈ ਨਹੀਂ ਹੈ, ਬਲਕਿ ਕਿਸਾਨ ਜਥੇਬੰਦੀਆਂ ਨਾਲ ਸੰਪਰਕ ਕਰਕੇ ਕੇਂਦਰ ਨੂੰ ਮਸਲਾ ਹੱਲ ਕਰ ਲੈਣਾ ਚਾਹੀਦਾ। ਪਰ ਚੁੱਪ ਕਰਕੇ ਵੀ ਸਿਆਸੀ ਪਾਰਟੀਆਂ ਬੈਠ ਨਹੀਂ ਸਕਦੀਆਂ, ਕਿਉਂਕਿ ਪੰਜਾਬ ਸਭ ਦਾ ਸਾਂਝਾ, ਕਿਸਾਨ ਦੇ ਹਿੱਤ ਸਭ ਨੂੰ ਪਿਆਰੇ ਆ ਅਤੇ ਸਿਆਸੀ ਪਾਰਟੀਆਂ ਜੇ ਕਿਸਾਨਾਂ ਦੇ ਹਿੱਤਾਂ ਦਾ ਧਿਆਨ ਨਹੀਂ ਰੱਖਣਗੀਆਂ, ਕਿਸਾਨੀ ਲਈ ਨਹੀਂ ਖੜ੍ਹਨਗੀਆਂ, ਤਾਂ ਫਿਰ ਹੋਰ ਕੌਣ ਖੜ੍ਹੇਗਾ? ਸੋ ਇਸ ਲਈ ਇਹਨੂੰ ਸਿਆਸੀ ਰੰਗਤ ਦੇਣ ਵਾਲੀ ਗੱਲ ਕਹਿਣਾ ਜਾਂ ਸਿਆਸੀ ਪਾਰਟੀਆਂ ਇਸ ਸੰਘਰਸ਼ ਤੋਂ ਲਾਹਾ ਖੱਟਣ ਵਾਲੀ ਗੱਲ ਕਹਿਣਾ, ਸਰਾਸਰ ਇਹ ਦੋਸ਼ ਗਲਤ ਆ। ਬਲਕਿ ਕੇਂਦਰ ਨੂੰ ਮੈਂ ਸਮਝਦਾ ਇਹ ਹਾਲਾਤ ਨਾ ਇਸ ਤਰ੍ਹਾਂ ਦੇ ਵਿਗੜਨ, ਉਹਦੇ ਲਈ ਜ਼ਰੂਰ ਸੰਜੀਦਗੀ ਦਿਖਾਉਣ ਦੀ ਲੋੜ ਆ।